ਹਾਂਜੀ ਭਾਜੀ, ਕੀ ਨਾਮ ਹੈ ਸਰ? ਕਿਹੜਾ ਤੁਹਾਡਾ ਬ੍ਰਾਂਡ ਹੈ ਜੀ? ਗਮਸਾ ਐਕਸਪੋ ਦਾ ਸਰ ਅੱਜ ਤੀਜਾ ਦਿਨ ਆ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਸਰ?
ਮੇਰਾ ਨਾਮ ਵਰੁਣ ਮਲਿਕ ਹੈ ਜੀ ਤੇ ਸਾਡੀ ਕੰਪਨੀ ਦਾ ਨਾਮ ਸਟਾਰ ਟਰੇਡਰਜ਼ ਹੈ। ਅਸੀਂ ਗਮਸਾ ਦੇ ਵਿੱਚ ਅੱਜ ਤੀਜਾ ਦਿਨ ਹੋ ਗਿਆ, ਬਹੁਤ ਅੱਛਾ ਰਿਸਪੌਂਸ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ, ਫੁੱਲ ਰਸ਼ ਹੈ, ਬਹੁਤ ਅੱਛੀ ਫੁੱਟਫਾਲ ਹੈ, ਰੀਅਲ ਕਸਟਮਰ ਉਤਰਿਆ ਹੋਇਆ ਮਾਰਕੀਟ ਦੇ ਵਿੱਚ। ਅਸੀਂ ਨਵੀਂ ਮਸ਼ੀਨਰੀ ਵੀ ਲਾਂਚ ਕੀਤੀ ਹੈ। ਇੱਥੇ ਪ੍ਰਿੰਟਿੰਗ ਮਸ਼ੀਨ ਹੈਗੀ ਸਾਡੇ ਕੋਲ, ਜੂਕੀ ਦੀ ਸਿਲਾਈ ਮਸ਼ੀਨਾਂ ਹੁੰਦੀਆਂ, ਨਿਟਿੰਗ ਮਸ਼ੀਨਾਂ ਹੁੰਦੀਆਂ ਤੇ ਇਸ ਟਾਈਪ ਦੇ ਅਸੀਂ ਮਸ਼ੀਨਰੀ ਵਗੈਰਾ ਲੈ ਕੇ ਆ ਰਹੇ ਹਾਂ ਜੀ।
ਸਰ, ਜਿਹੜੀ ਪ੍ਰਿੰਟਿੰਗ ਦੀ ਨਵੀਂ ਮਸ਼ੀਨ ਤੁਸੀਂ ਲੈ ਕੇ ਆਏ ਹੋ, ਕੀ ਸਰ ਖਾਸ ਖਾਸ ਗੱਲਬਾਤ ਉਹਦੇ ਵਿੱਚ, ਕਿੰਨੀ ਪ੍ਰੋਡਕਸ਼ਨ ਕੱਢਦੀ ਹੈ?
ਇਹ ਓਵਲ ਪ੍ਰਿੰਟਿੰਗ ਮਸ਼ੀਨ ਹੈ ਜੀ। ਇਹ ਲਗਭਗ 5000 ਪਲੱਸ ਪੀਸਿਸ ਪਰ 10 ਆਵਰ ਇਹ ਪ੍ਰੋਡਕਸ਼ਨ ਇਹ ਕਰ ਸਕਦੀ ਹੈ। 500 ਪੀਸ ਪਰ ਘੰਟੇ ਦੇ ਨੀਅਰ ਅਬਾਊਟ ਆਪਾਂ ਇਹਨੂੰ ਪ੍ਰੋਡਕਸ਼ਨ ਨੂੰ ਕੈਲਕੂਲੇਟ ਕਰ ਸਕਦੇ ਹਾਂ। ਔਰ ਇਹਦੇ ਵਿੱਚ ਅਲੱਗ-ਅਲੱਗ ਜੌਬਸ, ਅਸੀਂ ਦੋ ਜੌਬਸ ਵਨ ਟਾਈਮ ਕਰ ਸਕਦੇ ਹਾਂ। ਮਲਟੀਪਲ ਕਲਰਸ ਹੈੱਡ ਹੈਗੇ ਆ, 10 ਤੋਂ 12 ਹੈੱਡ ਇਹਦੇ ਵਿੱਚ ਹੈਗੇ ਆ, 56, ਮਤਲਬ ਬਹੁਤ ਨਿਊ ਟੈਕਨੋਲੋਜੀ ਹੈ। ਜਿਹੜੇ ਆਪਾਂ ਅੱਜ ਤੋਂ ਪਹਿਲਾਂ ਇੰਪੋਰਟਡ ਫੈਬਰਿਕਸ ਦੇਖ ਰਹੇ ਸੀਗੇ, ਜਿਹੜੇ ਇੰਪੋਰਟਡ ਪੀਸਿਸ ਦੇਖ ਰਹੇ ਸੀਗੇ, ਉਹ ਸਾਰੇ ਪੀਸਿਸ ਹੁਣ ਅਸੀਂ ਆਪਣੇ ਇੰਡੀਆ ਦੇ ਵਿੱਚ ਬਣਾ ਸਕਦੇ ਹਾਂ।
ਜੀ, ਇਹ ਜਿਹੜੇ ਟੋਟਲ ਮਸ਼ੀਨ ਹੈ, ਜਾਪਾਨੀ, ਚਾਈਨੀਜ਼ ਹੈ ਜਾਂ ਇੰਡੀਅਨ ਆਪਣੀ?
ਇਹ ਤਾਇਵਾਨੀ ਮਸ਼ੀਨ ਹੈ ਜੀ, but made in China.
Made in China ਜੀ।
ਹਾਂਜੀ।
ਸਰ, ਕੀ ਲੁਧਿਆਣਾ ਵਾਸਤੇ ਮੈਸੇਜ ਦੋਗੇ, ਕਿਸ ਤਰ੍ਹਾਂ ਤੁਹਾਡੇ ਕੋਲ ਆਉਣ, ਵਿਜ਼ਿਟ ਕਰਨ?
ਸਰ, ਮੈਂ ਜ਼ਰੂਰ ਕਹੂੰਗਾ ਜੀ, ਇੱਕ ਵਾਰੀ ਆ ਕੇ ਮਸ਼ੀਨ ਜ਼ਰੂਰ ਦੇਖਣ। ਨਿਊ ਟੈਕਨੋਲੋਜੀ ਹੈ ਔਰ ਅਸੀਂ ਬੜੀ ਮਿਹਨਤ ਨਾਲ ਇੱਥੇ ਲੈ ਕੇ ਆਏ ਹਾਂ, ਲਗਾ ਰਹੇ ਹਾਂ ਔਰ ਉਹਨੂੰ ਇੰਸਟਾਲ ਕਰਕੇ ਰਨਿੰਗ ਕੰਡੀਸ਼ਨ 'ਚ ਦਿਖਾ ਰਹੇ ਹਾਂ, ਮਸ਼ੀਨ it's working, ਤਾਂ ਕਿ ਤੁਸੀਂ ਆ ਕੇ ਦੇਖ ਸਕੋ, ਸਮਝ ਸਕੋ ਕੀ ਕਨਸੈਪਟ ਹੈ। ਸਾਰਾ ਕੁਝ ਦੇਖ ਕੇ, ਸਮਝ ਕੇ ਤੁਸੀਂ ਸਾਨੂੰ ਫਿਰ ਆਪਾਂ ਡੀਲ ਵੀ ਅੱਗੇ ਕਰ ਸਕਦੇ ਹਾਂ।
ਸਰ, ਲਗਾਤਾਰ ਜਿਹੜੀ ਮਸ਼ੀਨ ਤੁਸੀਂ ਕਹਿ ਰਹੇ ਹੋ ਪ੍ਰਿੰਟਿੰਗ ਵਾਲੀ, ਕਿੰਨੇ ਲਗਾਤਾਰ ਟਾਈਮ ਤੱਕ ਚੱਲ ਸਕਦੀ ਹੈ?
24 ਘੰਟੇ ਤੁਸੀਂ ਉਹਨੂੰ ਚਲਾ ਸਕਦੇ ਹੋ। ਨਾਰਮਲੀ ਅਸੀਂ 22 ਘੰਟੇ ਕਹਿੰਦੇ ਆ ਵੀ 1 ਘੰਟਾ ਰਾਤ ਨੂੰ ਰੈਸਟ ਹੋ ਗਿਆ, 1 ਘੰਟਾ ਲੰਚ ਟਾਈਮ ਹੋ ਗਿਆ ਦਿਨੇ, ਉਸ ਤੋਂ ਨੀਅਰ ਅਬਾਊਟ ਇੱਥੇ ਆਪਾਂ ਇਹਨੂੰ ਰੈਗੂਲਰ ਚਲਾ ਸਕਦੇ ਹਾਂ, ਕਿਉਂਕਿ ਸਾਰਾ ਡਰਾਈਵ ਬੇਸਿਸ ਸਿਸਟਮ ਹੈ। ਆਟੋਮੈਟਿਕ ਮਸ਼ੀਨਾਂ ਨੇ, ਇਹਨੂੰ 24 ਘੰਟੇ ਚਲਾਉਣ 'ਚ ਵੀ ਕੋਈ ਦਿੱਕਤ ਨਹੀਂ ਹੈ।
ਜਿਹੜੀ ਪ੍ਰਿੰਟਿੰਗ ਕਹਿ ਰਹੇ ਹੋ, ਕਿੰਨੇ ਤਰ੍ਹਾਂ ਦੀ ਪ੍ਰਿੰਟਿੰਗ ਇਹ 'ਚ ਹੋ ਸਕਦੀ ਹੈ?
ਬਹੁਤ ਸਾਰੀ ਕਿਸਮ ਦੀ ਹੋ ਸਕਦੀ, ਜਿੱਦਾਂ ਹੁਣ CMYK prints ਹੈਗੇ ਆ, ਉਹ ਆਪਣੇ ਹੈਂਡ ਨਾਲ ਜਾਂ ਕਿਸੇ ਹੋਰ ਛੋਟੀ ਮੋਟੀ ਮਸ਼ੀਨ ਨਾਲ ਪੋਸੀਬਲ ਹੀ ਨਹੀਂ ਹੈ ਤੇ ਉਹ ਇਹਦੇ ਵਿੱਚ ਕੀਤੇ ਜਾ ਸਕਦੇ ਆ। ਫਿਰ ਰੇਸ ਪ੍ਰਿੰਟਿੰਗ ਅੱਜ ਕੱਲ੍ਹ ਚੱਲਦੀ ਹੈ, ਇਹਦੇ ਨਾਲ ਰੇਸ ਪ੍ਰਿੰਟਿੰਗ ਕਰ ਸਕਦੇ ਆ। ਇਸ ਟਾਈਪ ਦੇ ਕਈ ਕਨਸੈਪਟ ਅਸੀਂ ਲੈ ਕੇ ਆ ਰਹੇ ਹਾਂ।
ਜੀ, ਤੇ ਮਾਰਕੀਟ ਨੂੰ ਦੇਖਿਆ ਜਾਏ ਤਾਂ ਪ੍ਰਾਈਸ ਵਗੈਰਾ ਲੋ ਹੈ ਜਾਂ ਕਿੱਦਾਂ ਵਾ?
ਦੇਖੋ, ਪ੍ਰਾਈਸ ਤਾਂ ਨਿਊ ਟੈਕਨੋਲੋਜੀ, ਥੋੜਾ ਜਿਹਾ ਪ੍ਰਾਈਸ ਤਾਂ ਅਪ ਹੁੰਦੇ ਹੀ ਹੈ ਇਹਨਾਂ ਦੇ, ਮਗਰ ਇਹ ਸਟਿਲ ਵਾਇਬਲ ਹੈ। ਸ਼ਾਮ ਨੂੰ ਅੱਛੀ ਇਨਕਮ ਦੇ ਸਕਦੀ ਹੈ। ਜਿਹਨੇ ਕਿਸੇ ਨੇ ਨਿਊ ਪ੍ਰੋਜੈਕਟ ਲਗਾਉਣਾ ਹੈ, ਵਾਇਬਲ ਹੈ। ਵਿਦਇਨ ਮੇਰੇ ਹਿਸਾਬ ਨਾਲ 6 ਮਹੀਨੇ ਤੋਂ ਲੈ ਕੇ ਸਾਲ ਦੇ ਵਿੱਚ ਵਿੱਚ ਪੈਸੇ ਮਸ਼ੀਨ ਦੇ ਪੂਰੇ ਹੁੰਦੇ ਨੇ।
ਜੀ, ਕੀ ਮੈਸੇਜ ਦੋਗੇ ਲੁਧਿਆਣਾ ਵਾਸੀਆਂ ਨੂੰ, ਕਿਸ ਤਰ੍ਹਾਂ ਨਵੀਂ ਨਵੀਂ ਤਕਨੀਕ ਨਾਲ ਅਤੇ ਮਸ਼ੀਨਾਂ ਦੇਖਣ?
ਸਰ, ਬਿਲਕੁਲ, ਮੈਂ ਲੁਧਿਆਣਾ ਵਾਸੀਆਂ ਨੂੰ ਕਹੂੰਗਾ ਜੀ, ਨਿਊ ਟੈਕਨੋਲੋਜੀ ਲੈ ਕੇ ਆਏ ਆ, ਉਹਨੂੰ ਚਲਾਣ, ਦੇਖਣ ਔਰ ਉਹਨੂੰ ਅਪਣਾਉਣ ਔਰ ਆਪਣੇ ਆਪ ਨੂੰ ਨਿਊ ਟੈਕਨੋਲੋਜੀ ਵੱਲ ਤੋਰਨ।
ਕਿਹੜਾ ਤੁਹਾਡਾ ਬ੍ਰਾਂਡ ਹੈ ਜੀ?
ਇਹ ਸਿੰਡਿੰਗ ਬ੍ਰਾਂਡ ਹੈ ਜੀ।